ਬੀਜੇਪੀ ਦੇ ਅਧਿਅਕਸ਼ ਜਾਖੜ ਸਾਹਿਬ, ਮੇਰਾ ਖਿਆਲ ਅਜੇ ਵੀ ਹੈ ਨੇ ਕਿ ਨਹੀਂ ਅਜੇ?
ਉਹ ਅੱਧ ਵਿਚਾਲੇ ਹੈ ਜੀ, ਅਸਤੀਫਾ ਦਿੱਤਾ।
ਅੱਛਾ, ਅੱਧ ਵਿਚਾਲੇ। ਅੱਛਾ, ਉਹਨਾਂ ਨੇ ਅੱਜ ਜ਼ਿਕਰ ਕੀਤਾ ਕਿ ਜਿੰਨੇ ਲੋਕ ਪਿਛਲੇ ਦਿਨਾਂ ਦੇ ਵਿੱਚ ਸਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਮਿਲਣ ਗਏ ਨੇ, ਇਹ ਨਿਰਾ ਫੋਟੋ ਆਫ ਹੀ ਸੀ। ਅਸੀਂ ਕਹਿਣਾ ਚਾਹੁੰਦੇ ਹਾਂ ਜਾਖੜ ਸਾਹਿਬ, ਚਲੋ ਬਾਕੀ ਤੇ ਗਏ ਉਹਨਾਂ ਦਾ ਹਾਲ ਚਾਲ ਪੁੱਛਣ ਵਾਸਤੇ, ਕਿਉਂਕਿ ਬਾਕੀਆਂ ਦੇ ਤੇ ਹੋਰ ਕੁਝ ਕੋਈ ਜ਼ਰੀਆ ਹੈ ਨਹੀਂ ਉਹਨਾਂ ਕੋਲ। ਤੁਸੀਂ ਤੇ ਇੱਕ ਬਹੁਤ ਹੀ ਪਿਆਰੇ ਜਿਹੜੇ ਰਿਪਰੈਜ਼ੈਂਟੇਟਿਵ ਹੋ ਮੋਦੀ ਸਾਹਿਬ ਦੇ, ਤੁਸੀਂ ਕਿਰਪਾ ਕਰਕੇ ਪੁਲ ਦਾ ਕੰਮ ਕਰੋ। ਆਓ ਵੇਖੀਏ, ਪਹਿਲੀ ਗੱਲ ਤਾਂ ਤੁਸੀਂ ਗਏ ਕਿਉਂ ਨਹੀਂ ਉੱਥੇ? ਅਸੀਂ ਘੱਟ ਤੋਂ ਘੱਟ ਆਪਣੀ ਜ਼ਿੰਮੇਵਾਰੀ ਤੇ ਨਿਭਾਈ ਉੱਥੇ ਜਾਣ ਦੀ। ਤੁਸੀਂ ਉੱਥੇ ਜਾਓ, ਹਾਲ ਚਾਲ ਪੁੱਛੋ, ਐਜ਼ ਅ ਬ੍ਰਿਜ ਦਾ ਕੰਮ ਕਰੋ, ਵੇਖੀਏ ਕਿ ਤੁਹਾਡੀ ਜਮਾਤ, ਤੁਹਾਡਾ ਲੀਡਰ ਜਿਹੜਾ ਉਹ ਕਿਸਾਨਾਂ ਪ੍ਰਤੀ ਤੇ ਖੇਤ ਮਜ਼ਦੂਰਾਂ ਪ੍ਰਤੀ ਕਿੰਨੇ ਕੁ ਸੁਦ੍ਰਿੜ ਨੇ, ਕਿੰਨੇ ਕੁ ਇਮਾਨਦਾਰੀ ਨਾਲ Punjab ਦੀ ਤੇ ਕਿਸਾਨੀ ਦੀ ਤੇ ਖੇਤ ਮਜ਼ਦੂਰਾਂ ਦੀ ਗੱਲ ਕਰਨਾ ਚਾਹੁੰਦੇ ਨੇ। ਸੋ ਇਹ ਵੀ ਗੱਲ ਮੈਂ ਅੱਜ ਇੱਥੇ ਰੱਖਣਾ ਚਾਹਾਂਗਾ ਕਿ ਨਿਰੀਆਂ ਗੱਲਾਂ ਨਾ ਕਰੋ, ਪ੍ਰੈਸ ਕਾਨਫਰੰਸ ਦੇ ਜ਼ਰੀਏ ਬਿਆਨ ਨਾ ਦਿਓ, ਉੱਥੇ ਬਾਰਡਰ ਤੇ ਜਾਓ ਤੇ ਸਹੀ, ਬਾਰਡਰ ਤੇ ਜਾਓ, ਮੋਦੀ ਸਾਹਿਬ ਨਾਲ ਗੱਲ ਕਰੋ। ਤੁਹਾਡੇ ਕਹਿਣੇ ਲੱਗਦੇ ਨੇ, ਕੋਈ ਬਹੁਤਾ ਟਾਈਮ ਨਹੀਂ ਲੱਗਦਾ, ਚੌਪਰ ਤੇ ਚੜ੍ਹਾ ਕੇ ਉਹਨਾਂ ਨੂੰ ਲਿਆਓ, ਖਨੌਰੀ ਬਾਰਡਰ ਤੇ ਕਿਸਾਨਾਂ ਨਾਲ ਗੱਲ ਕਰਾਓ। ਅਸੀਂ ਵੀ ਸੋਚੀਏ ਤੁਸੀਂ ਕਿਸਾਨ ਦੇ ਲੜਕੇ ਹੋ, ਜਿਸ ਤਰ੍ਹਾਂ ਤੁਸੀਂ ਕਹਿੰਦੇ ਹੋ ਕਿ ਮੈਂ ਇੱਕ ਕਿਸਾਨ ਦੀ ਫੈਮਿਲੀ ਨੂੰ ਬਿਲੋਂਗ ਕਰਦਾ, ਮੇਰੇ ਪਿਤਾ ਵੀ ਬਹੁਤ ਵੱਡੇ ਕਿਸਾਨ ਲੀਡਰ ਸਨ। ਆਓ ਕੋਈ ਕੋਈ Punjab ਦੀ ਬਿਹਤਰੀ ਵਾਸਤੇ ਕੋਈ ਪੋਜ਼ਿਟਿਵ ਕੰਟਰੀਬਿਊਸ਼ਨ ਕਰਕੇ ਵਿਖਾਓ, ਗੱਲੀ ਬਾਤੀਂ ਇਹ ਗੱਲ ਨਾ ਕਰੋ। ਸੋ ਬੀਜੇਪੀ ਦੇ ਅਧਿਅਕਸ਼ ਜਾਖੜ ਸਾਹਿਬ, ਮੇਰਾ ਖਿਆਲ ਅਜੇ ਵੀ ਹੈ ਨੇ ਕਿ ਨਹੀਂ ਅਜੇ?
ਉਹ ਅੱਧ ਵਿਚਾਲੇ ਹੈ ਜੀ, ਅਸਤੀਫਾ ਦਿੱਤਾ।
ਅੱਛਾ, ਅੱਧ ਵਿਚਾਲੇ। ਅੱਛਾ, ਉਹਨਾਂ ਨੇ ਅੱਜ ਜ਼ਿਕਰ ਕੀਤਾ ਕਿ ਜਿੰਨੇ ਲੋਕ ਪਿਛਲੇ ਦਿਨਾਂ ਦੇ ਵਿੱਚ ਸਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਮਿਲਣ ਗਏ ਨੇ, ਇਹ ਨਿਰਾ ਫੋਟੋ ਆਫ ਹੀ ਸੀ। ਅਸੀਂ ਕਹਿਣਾ ਚਾਹੁੰਦੇ ਹਾਂ ਜਾਖੜ ਸਾਹਿਬ, ਚਲੋ ਬਾਕੀ ਤੇ ਗਏ ਉਹਨਾਂ ਦਾ ਹਾਲ ਚਾਲ ਪੁੱਛਣ ਵਾਸਤੇ, ਕਿਉਂਕਿ ਬਾਕੀਆਂ ਦੇ ਤੇ ਹੋਰ ਕੁਝ ਕੋਈ ਜ਼ਰੀਆ ਹੈ ਨਹੀਂ ਉਹਨਾਂ ਕੋਲ। ਤੁਸੀਂ ਤੇ ਇੱਕ ਬਹੁਤ ਹੀ ਪਿਆਰੇ ਜਿਹੜੇ ਰਿਪਰੈਜ਼ੈਂਟੇਟਿਵ ਹੋ ਮੋਦੀ ਸਾਹਿਬ ਦੇ, ਤੁਸੀਂ ਕਿਰਪਾ ਕਰਕੇ ਪੁਲ ਦਾ ਕੰਮ ਕਰੋ। ਆਓ ਵੇਖੀਏ, ਪਹਿਲੀ ਗੱਲ ਤਾਂ ਤੁਸੀਂ ਗਏ ਕਿਉਂ ਨਹੀਂ ਉੱਥੇ? ਅਸੀਂ ਘੱਟ ਤੋਂ ਘੱਟ ਆਪਣੀ ਜ਼ਿੰਮੇਵਾਰੀ ਤੇ ਨਿਭਾਈ ਉੱਥੇ ਜਾਣ ਦੀ। ਤੁਸੀਂ ਉੱਥੇ ਜਾਓ, ਹਾਲ ਚਾਲ ਪੁੱਛੋ, ਐਜ਼ ਅ ਬ੍ਰਿਜ ਦਾ ਕੰਮ ਕਰੋ, ਵੇਖੀਏ ਕਿ ਤੁਹਾਡੀ ਜਮਾਤ, ਤੁਹਾਡਾ ਲੀਡਰ ਜਿਹੜਾ ਉਹ ਕਿਸਾਨਾਂ ਪ੍ਰਤੀ ਤੇ ਖੇਤ ਮਜ਼ਦੂਰਾਂ ਪ੍ਰਤੀ ਕਿੰਨੇ ਕੁ ਸੁਦ੍ਰਿੜ ਨੇ, ਕਿੰਨੇ ਕੁ ਇਮਾਨਦਾਰੀ ਨਾਲ Punjab ਦੀ ਤੇ ਕਿਸਾਨੀ ਦੀ ਤੇ ਖੇਤ ਮਜ਼ਦੂਰਾਂ ਦੀ ਗੱਲ ਕਰਨਾ ਚਾਹੁੰਦੇ ਨੇ। ਸੋ ਇਹ ਵੀ ਗੱਲ ਮੈਂ ਅੱਜ ਇੱਥੇ ਰੱਖਣਾ ਚਾਹਾਂਗਾ ਕਿ ਨਿਰੀਆਂ ਗੱਲਾਂ ਨਾ ਕਰੋ, ਪ੍ਰੈਸ ਕਾਨਫਰੰਸ ਦੇ ਜ਼ਰੀਏ ਬਿਆਨ ਨਾ ਦਿਓ, ਉੱਥੇ ਬਾਰਡਰ ਤੇ ਜਾਓ ਤੇ ਸਹੀ, ਬਾਰਡਰ ਤੇ ਜਾਓ, ਮੋਦੀ ਸਾਹਿਬ ਨਾਲ ਗੱਲ ਕਰੋ। ਤੁਹਾਡੇ ਕਹਿਣੇ ਲੱਗਦੇ ਨੇ, ਕੋਈ ਬਹੁਤਾ ਟਾਈਮ ਨਹੀਂ ਲੱਗਦਾ, ਚੌਪਰ ਤੇ ਚੜ੍ਹਾ ਕੇ ਉਹਨਾਂ ਨੂੰ ਲਿਆਓ, ਖਨੌਰੀ ਬਾਰਡਰ ਤੇ ਕਿਸਾਨਾਂ ਨਾਲ ਗੱਲ ਕਰਾਓ।
ਅਸੀਂ ਵੀ ਸੋਚੀਏ ਤੁਸੀਂ ਕਿਸਾਨ ਦੇ ਲੜਕੇ ਹੋ, ਜਿਸ ਤਰ੍ਹਾਂ ਤੁਸੀਂ ਕਹਿੰਦੇ ਹੋ ਕਿ ਮੈਂ ਇੱਕ ਕਿਸਾਨ ਦੀ ਫੈਮਿਲੀ ਨੂੰ ਬਿਲੋਂਗ ਕਰਦਾ, ਮੇਰੇ ਪਿਤਾ ਵੀ ਬਹੁਤ ਵੱਡੇ ਕਿਸਾਨ ਲੀਡਰ ਸਨ। ਆਓ ਕੋਈ ਕੋਈ Punjab ਦੀ ਬਿਹਤਰੀ ਵਾਸਤੇ ਕੋਈ ਪੋਜ਼ਿਟਿਵ ਕੰਟਰੀਬਿਊਸ਼ਨ ਕਰਕੇ ਵਿਖਾਓ, ਗੱਲੀ ਬਾਤੀਂ ਇਹ ਗੱਲ ਨਾ ਕਰੋ। ਸੋ।